ਚਾਹੇ ਉਹ ਹਾਰਟ ਦੀ ਪ੍ਰੋਬਲਮ ਆ, ਚਾਹੇ ਉਹ liver ਦੀ ਪ੍ਰੋਬਲਮ ਆ, ਚਾਹੇ ਉਹ ਕੋਈ ਵੀ ਇੱਦਾਂ ਦੀ ਪ੍ਰੋਬਲਮ ਹੋ ਗਈ ਜਾਂ ਬ੍ਰੇਨ ਦੀ ਪ੍ਰੋਬਲਮ ਆ, ਤਾਂ ਸ਼ਰਾਬ ਦੇ ਤੁਹਾਡੇ ਲਈ ਇੱਕ ਬੂੰਦ ਵੀ ਮਾੜੀ ਹੈ।
ਹੂੰ
ਪਰ ਇੱਕ ਚੀਜ਼ ਜ਼ਰੂਰ ਮੈਂ ਦੱਸਣਾ ਚਾਹੂੰਗਾ ਇਸ ਚੈਨਲ ਤੇ ਕਿ ਜਿਹੜੇ ਲੋਕਾਂ ਨੂੰ ਸ਼ੂਗਰ ਹੋ ਜਾਂਦੀ ਆ
ਹੂੰ
ਜੀ।
ਹੂੰ
ਜਾਂ ਨਾੜਾਂ ਦੇ ਨਾਲ ਰਿਲੇਟਡ, ਚਾਹੇ ਉਹ ਹਾਰਟ ਦੀ ਪ੍ਰੋਬਲਮ ਆ, ਚਾਹੇ ਉਹ liver ਦੀ ਪ੍ਰੋਬਲਮ ਆ, ਚਾਹੇ ਉਹ ਕੋਈ ਵੀ ਇੱਦਾਂ ਦੀ ਪ੍ਰੋਬਲਮ ਹੋ ਗਈ ਜਾਂ ਬ੍ਰੇਨ ਦੀ ਪ੍ਰੋਬਲਮ ਆ, ਤਾਂ ਸ਼ਰਾਬ ਦੇ ਤੁਹਾਡੇ ਲਈ ਇੱਕ ਬੂੰਦ ਵੀ ਮਾੜੀ ਹੈ।
ਹੂੰ
ਬਾਕੀ ਤੁਹਾਡਾ ਸਰੀਰ ਆ, ਤੁਹਾਡੀ ਜ਼ਿੰਦਗੀ ਆ, ਤੁਸੀਂ
ਹੂੰ।
ਹੂੰ
ਪੀਓ ਬੋਤਲ, ਤੁਸੀਂ ਪੀਓ ਡਰਮ, ਤੁਸੀਂ ਕੁਛ ਕਰੋ, ਇਹ ਤੁਹਾਡੀ ਆਪਦੀ ਲਾਈਫ ਆ, ਪਰ ਤੁਹਾਡੇ ਲਈ ਇੱਕ ਬੂੰਦ ਵੀ ਮਾੜੀ ਆ।
ਹੂੰ
ਇਹ ਕਦੇ ਵੀ ਨਾ ਮੈਨੂੰ ਪੁੱਛਿਆ ਕਰੋ ਵੀ ਗੋਇਲ ਸਾਹਿਬ ਸੱਠ ਕੁ ਐਮ ਐਲ ਤਾਂ ਲੈ ਲਿਆ ਕਰੀਏ,
ਹੂੰ
ਹੂੰ।
ਬਹੁਤ ਹੁੰਦੀ ਹੈ ਸੱਠ ਐਮ ਐਲ ਗਰਕ ਕਰਨ ਲਈ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਜਿਨ੍ਹਾਂ ਨੂੰ ਬਿਮਾਰੀ ਹੋ ਜਾਂਦੀ ਹੈ, ਜਿਹੜੇ
ਹੂੰ।
ਹਾਂਜੀ ਹਾਂ,
ਤੰਦਰੁਸਤ ਨੇ ਜੋ ਮਰਜ਼ੀ ਕਰਨ, ਸਰਕਾਰਾਂ ਵੀ ਚਲਾਉਣੀਆਂ ਨੇ,
ਬਿਲਕੁਲ,
ਹੂੰ।
ਠੇਕੇ ਵਾਲਿਆਂ ਦੇ ਨਿਆਣੇ ਵੀ ਪਾਲਣੇ ਨੇ, ਮੈਂ ਕਿਉਂ ਬੰਦ ਕਰਾਂ?
ਹਾਂ ਹਾਂ ਹਾਂ,
ਪਰ
ਹੂੰ।
ਸਹੀ ਗੱਲ ਹੈ।
ਜਿਹਨੂੰ ਬਿਮਾਰੀ ਹੋ ਗਈ ਉਹਨੇ ਆਪਦੇ ਨਿਆਣੇ ਵੀ ਤਾਂ ਪਾਲਣੇ ਆ, ਉਹ
ਹੂੰ।
ਹੂੰ, ਜੀ।
ਉਹ ਬੰਦ ਕਰ ਸਕਦਾ ਹੈ ਨਾ।
ਜੀ।
ਤਾਂ ਉਹ ਕਰ ਲੈਂਦੇ ਨੇ ਮੇਰੀ ਗੱਲ ਸੁਣ ਕੇ, ਕਈ ਕਰ ਲੈਂਦੇ ਨੇ, ਕਈ ਕਈ ਮੈਨੂੰ ਪੁੱਛ ਲੈਂਦੇ ਨੇ ਗੋਇਲ ਸਾਹਿਬ ਕਦੇ ਲਾਈ ਹੋਵੇ ਤਾਂ ਪਤਾ ਹੋਵੇ।
<laughs> ਨਾ ਠੀਕ ਹੈ।
ਸਭ ਤਰ੍ਹਾਂ ਦੇ ਮੇਰੇ ਸੱਜਣ ਨੇ।
ਜੀ।
ਹਾਂ
ਤੇ ਮੈਂ ਕਹਿਣਾ ਹਾਂ ਵੀਰ ਤੇਰੀ ਗੱਲ ਠੀਕ ਹੈ, ਜੇ ਲਾਈ ਹੋਵੇ ਪਤਾ ਹੋਵੇ, ਪਰ ਜੇ ਅਸੀਂ ਘੋੜੀ ਨਹੀਂ ਚੜ੍ਹੇ, ਚੜ੍ਹਦੇ ਬਥੇਰੇ ਦੇਖਿਆ।
ਹਾਂ। <laughs>